ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ 3 ਦੇ ਅਧੀਨ ਪੈਂਦੇ ਰਣਜੀਤ ਪਾਰਕ ਵਿੱਚ ਰਹਿਣ ਵਾਲੇ ਇੱਕ ਕੱਪੜਾ ਵਪਾਰੀ ਉੱਤੇ ਪੈਸਿਆਂ ਦੇ ਦੇਣ ਲੈਣ ਨੂੰ ਲੈ ਕੇ ਇੱਕ ਹੋਰ ਧਿਰ ਵੱਲੋਂ ਦੀ ਉਸਦੇ ਸਾਥੀਆਂ ਸਮੇਤ ਹਮਲਾ ਕਰ ਦਿੱਤਾ ਗਿਆ, ਜਿੱਥੇ ਦੀ ਇਹ ਘਟਨਾ CCTV ਵਿੱਚ ਕੈਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਦੋਸ਼ੀ ਘਰ ਵਿੱਚ ਦਾਖਲ ਹੋ ਕੇ ਮੌਕੇ ਤੇ ਫਰਾਰ ਹੋ ਗਿਆ। ਪਰਿਵਾਰਕ ਮੈਂਬਰਾਂ ਨੇ ਉਕਤ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਪੁਲਿਸ ਵੀ ਇਸ ਸੰਬੰਧੀ ਜਾਣਕਾਰੀ ਹਾਸਲ ਕਰ ਰਹੀ ਹੈ। ਲੁਧਿਆਣਾ ਤੋਂ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਮੇਰਾ ਨਾਮ ਡਾਕਟਰ ਲਾਲ ਸਿੰਘ ਸਿੱਧੂ ਹੈ ਜੀ। ਪਾਰਕ ਗਲੀ ਨੰਬਰ 4, ਇਹਦਾ ਹਾਊਸ ਨੰਬਰ 322 ਹੈ ਜੀ। ਇਹ 8:30 ਵਜੇ ਸਵੇਰੇ ਕਿਰਪਾਲ ਨਗਰ ਤੋਂ ਕੁਝ ਗੁੰਡਾ ਅਨਸਰ ਆਏ ਨੇ। ਉਹਨਾਂ ਨੇ ਆ ਕੇ, ਇਹ ਸਾਡਾ ਕੱਪੜੇ ਦਾ ਵਪਾਰੀ ਆ, ਉੱਥੇ ਆ ਕੇ ਇਹਨਾਂ ਨੇ ਹਮਲਾ ਕੀਤਾ ਜੀ ਔਰ ਉਹਦੇ ਘਰ ਵਾਲੀ ਨੂੰ ਮਾਰਿਆ, ਉਹਦੀ ਗੁੜੀਆ ਨੂੰ ਮਾਰ ਕੇ ਗਏ ਆ, ਇੱਟਾਂ ਮਾਰੀਆਂ ਨੇ, ਬੁਰਾ ਹਾਲ ਕਰਕੇ ਨੇ ਆ ਕੇ, ਬੁਰਾ ਹਾਲ ਕਰਕੇ ਵੀਰ ਜੀ ਆ ਕੇ ਉਹ ਔਰ ਗੁੰਡਾਗਰਦੀ ਦਾ ਸ਼ਰੇਆਮ ਨੰਗਾ ਨਾਚ ਨਚਾਇਆ ਇਹਨਾਂ ਨੇ। ਦੇਖੋ ਜੀ, ਸਾਡਾ ਵਪਾਰੀ ਵਰਗਾ ਕੋਈ 1,60,000 ਰੁਪਈਆ ਇਹਨੇ ਲੈਣਾ ਸੀਗਾ, ਇਹਨੇ ਕਾਲ ਕੀਤੀ, ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਆਇਆ, ਘਰ ਆ ਕੇ ਉਹਦੀ ਘਰ ਵਾਲੀ ਹੁਣ ਵੀ ਸਿਵਲ ਹਸਪੀਟਲ ਐਡਮਿਟ ਹੈ ਜੀ। ਹਾਂਜੀ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਜੀ?
ਜ਼ਖਮੀ ਇਹਨਾਂ ਵੱਲੋਂ ਤਾਂ ਦੋ ਦੋ ਜਣੇ ਜ਼ਖਮੀ ਹੋਏ ਨੇ ਜੀ, ਸਿਰ 'ਚ ਸੱਟ ਆ। ਹੁਣ ਡਾਕਟਰ ਸਾਹਿਬ ਨੇ MRI refer ਕੀਤਾ ਵਾ, ਲੈ ਕੇ ਚੱਲੇ ਆ ਜੀ ਉਧਰ ਉਹਨਾਂ ਨੂੰ।
ਅੰਦਰ ਘਰ ਦੀ ਵੀ ਤੋੜ ਫੋੜ ਕੀਤੀ?
ਤੋੜ ਫੋੜ ਆ ਦੇਖੋ, ਦੇਖੋ, ਆਹ ਸ਼ੀਸ਼ੇ ਤੋੜ ਕੇ ਗਏ ਆ, ਐਕਟਿਵਾ ਤੋੜ ਕੇ ਗਏ ਆ, ਇਨੋਵਾ ਭੰਨ ਕੇ ਗਏ ਆ, ਆ ਮੋਟਰਸਾਈਕਲ ਦਾ ਲੰਮਾ ਪਾਇਆ, ਦੇਖੋ ਤੁਹਾਡੇ ਸਾਹਮਣੇ ਆ ਸਾਰਾ।
ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਮੇਰੀ ADCP 1 ਨਾਲ ਗੱਲ ਹੋਈ ਸੀ, ਏਰੀਆ SHO ਸਾਹਿਬ ਨਾਲ ਗੱਲ ਹੋਈ, ਏਰੀਆ ACP central ਨਾਲ ਗੱਲ ਹੋ ਗਈ ਸੀ ਮੇਰੀ। ਚੌਂਕੀ ਇੰਚਾਰਜ ਮੌਕੇ ਤੇ ਆ ਗਏ ਸੀਗੇ, ਬਣਦੀ ਕਾਰਵਾਈ ਕਰ ਰਹੇ ਆ। ਉਹਨਾਂ ਨੇ ਰੇਡ ਵੀ ਕਰ ਲਈ ਉਹਨਾਂ ਦੇ ਘਰ ਤੇ।
ਕੋਈ ਬੰਦੇ ਫੜੇ ਵੀ ਗਏ?
ਹਾਂ, ਇੱਕ ਉਹਨਾਂ ਦਾ ਲੜਕਾ ਫੜਿਆ ਗਿਆ ਜਿਹੜਾ, ਉਹ ਇੱਕ ਛੋਟਾ ਲੜਕਾ ਫੜਿਆ ਗਿਆ ਵਾ ਔਰ ਮੌਕੇ ਤੋਂ ਜਾ ਕੇ ਉਹ ਟੋਟਲ 4 ਤੋਂ 5 ਜਾਣੇ ਸੀਗੇ।
ਕਿੰਨੇ ਕੁ ਬੰਦੇ ਸੀ ਉਹ ਜੀ?
ਬਾਕੀ ਜਿਹੜੇ ਮੌਕੇ ਤੇ ਸੀਗੇ ਉਹ ਦੱਸਣਗੇ, ਕੁਝ ਪੜੋਸੀ ਨੇ, ਉਹ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਨੇ। ਦੱਸੋ ਜੀ।
ਕੋਈ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲੇ?
ਨਹੀਂ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਕਿ ਇਹ ਦੱਸਣਗੇ ਜੀ।
ਹਥਿਆਰ ਨਹੀਂ ਸੀਗੇ। ਜਦੋਂ, ਮੇਰਾ ਨਾਮ ਕਪਿਲ ਹੈ ਜੀ। ਜਿਸ ਟਾਈਮ ਉਹ ਇੱਟਾਂ ਚਲਾ ਰਹੇ ਸੀ ਨਾ, ਉਦੋਂ ਸਾਰੇ ਜਿਹੜੇ ਸੀਗੇ ਸਭ ਆਪਣੇ ਆਪਣੇ ਘਰਾਂ ਪਿੱਛੇ ਚਲੇ ਗਏ। ਮੈਂ ਇੱਥੇ ਇਕੱਲਾ ਬੰਦਾ ਵਿੱਚ ਖੜਾ ਸੀ। ਇਹ ਸਿਰਫ ਜਿਨ੍ਹਾਂ ਦਾ ਘਰ ਹੈ ਬਚੇ ਤਾਂ ਹੈ, ਜਦੋਂ ਇੱਟ ਮਾਰਦੇ ਸੀ ਉਹ ਵਿਚਾਰੇ ਸਲਾਈਡਿੰਗ ਦਰਵਾਜ਼ਾ ਬੰਦ ਕਰ ਲੈਂਦੇ ਸੀ, ਉਹ ਬਚ ਜਾਂਦੇ ਸੀ। ਉਹ ਅਸਲ 'ਚ ਨਾਲ ਘਰ ਬਣਦਾ ਪਿਆ, ਇੱਥੋਂ ਉਹਨਾਂ ਨੇ ਇੱਟਾਂ ਚੱਕ ਚੱਕ ਕੇ ਬਹੁਤ ਮਾਰੀਆਂ। ਉਹਨਾਂ ਨੇ ਤਾਂ ਸ਼ੁਕਰ ਹੈ ਕਈ ਕੁਝ ਤੋੜ ਦੇਣਾ ਸੀ। ਇਹਨਾਂ ਦੀ ਬੇਟੀ ਵਿਚਾਰੀ, ਇੱਕ ਉਹਨਾਂ ਨੇ ਧੱਕਾ ਮਾਰਿਆ, ਉਹ ਵਿਚਾਰੀ ਲੁਕ ਗਈ ਪਿੱਛੇ ਇਨੋਵਾ ਦੇ। ਇਹਨਾਂ ਦੀ ਮਿਸੀ ਦੇ ਵੀ ਮਾਰ ਗਏ, ਇੱਥੇ ਅਟੈਕ ਕਰ ਗਏ, ਕੁਝ ਹੋਰ ਵੀ ਲੱਗੇ ਹੋਣਾ। ਹਾਂਜੀ, ਉਹ ਹਸਪੀਟਲ।
ਦੇਖੋ ਸਰ, ਇੱਧਰ
ਆਹ ਨਿੱਕੇ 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 ਬੱਚੇ, ਆਹ ਖੂਨੋ ਖੂਨ ਹੋਇਆ ਵਾ ਸਾਰਾ, ਦੇਖੋ ਸਾਰੀ ਥੜੀ ਥੱਲੇ ਖੂਨੋ ਖੂਨ ਹੈ।
ਮੌਕੇ ਤੇ ਪੁਲਿਸ ਪਹੁੰਚ ਗਈ?
ਹਾਂਜੀ, ਹਾਂਜੀ।
ਮੌਕੇ ਤੇ ਮੈਂ 112 ਤੇ ਸਰ ਕਾਲ ਕਰਤੀ ਸੀਗੀ ਔਰ ADCP 1 ਨਾਲ ਗੱਲ ਹੋਈ ਸਰ, ACP ਸਾਹਿਬ ਨਾਲ ਗੱਲ ਹੋਈ, ਤਾਂ ਮੌਕੇ ਤੇ ਥੋੜੀ ਦੇਰ 'ਚ ਹੀ ਪੁਲਿਸ ਆ ਗਈ ਸੀ, ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਸੀ।
ਠੀਕ ਹੈ।
ਤੁਸੀਂ ਕਰ ਲਈ ਤਾਂ ਠੀਕ ਹੈ, ਨਹੀਂ ਮੈਂ ਦੁਬਾਰਾ। ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ ਕਿ ਮਾਮਲਾ ਕੀ ਹੈ ਜਿਹੜਾ ਅੱਜ ਜਿਹੜਾ ਝਗੜਾ ਹੋਇਆ ਸੀ?
ਅੱਜ ਕੋਈ ਮੁਹੰਮਦ ਇਖਲਾਕ ਨਾਂ ਦਾ ਬੰਦਾ ਸੀ, ਜਿਹਦਾ ਘਰ ਸੀਗਾ ਇੱਥੇ ਰਣਜੀਤ ਪਾਰਕ ਦੇ ਵਿੱਚ, ਤੇ ਉਹਦਾ ਉਹ ਦੋਨੇ ਵਪਾਰੀ ਪਾਰਟੀਆਂ ਨੇ, ਇੱਕ ਪਾਸੇ ਅਨਿਲ ਕੁਮਾਰ ਆ, ਦੋ ਫੈਮਿਲੀ ਸੀ, ਤੇ ਦੋਨਾਂ ਦੇ ਵਿੱਚ ਪੈਸੇ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਸੀਗੀ, ਜਿਹਦੇ ਸਬੰਧ ਦੇ ਵਿੱਚ ਅੱਜ ਉਹ ਘਰ ਦੇ ਵਿੱਚ ਉੱਥੇ ਲੜਾਈ ਝਗੜਾ ਹੋਇਆ ਤੇ ਪੁਲਿਸ ਪਾਰਟੀ ਮੌਕੇ ਤੇ ਗਈ ਸੀਗੀ, ਸਾਰਾ ਵੈਰੀਫਾਈ ਕਰ ਰਿਹਾ, ਪੰਚਾਇਤਾਂ ਵੀ ਆਈਆਂ ਬੈਠੀਆਂ ਨੇ, ਤੇ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਉਹ ਬਿਆਨ ਲੈ ਕੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਸੀਸੀਟੀਵੀ ਕੈਮਰੇ ਵੀਡੀਓ ਵੀ ਕੋਈ ਦੇਖਣ ਨੂੰ ਮਿਲੀ?
ਵੀਡੀਓ ਫੁਟੇਜ ਵੀ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੱਥੇ ਦਾ ਮਾਮਲਾ ਹੈਗਾ ਜੀ?
ਠੀਕ ਆ, ਪੀਸਫੁਲ ਆ ਕੋਈ, ਠੀਕ ਹੈ, ਦੋਨੇ ਪਾਰਟੀਆਂ ਆਈਆਂ ਬੈਠੀਆਂ ਨੇ।
ਇਹ ਕਿਹੜਾ ਏਰੀਆ ਪੈਂਦਾ ਜੀ ਇਹ?
ਇਹ ਰਣਜੀਤ ਪਾਰਕ ਪੈਂਦਾ।
ਠੀਕ ਹੈ।